ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਸਾਹਿਬ ਸ਼ਹੀਦਾਂ ਸਾਹਿਬ ਵਿਖੇ ਨਵੇਂ ਬਣੇ ਮੈਨੇਜਰ ਜਤਿੰਦਰਪਾਲ ਸਿੰਘ ਨੇ ਚਾਰਜ ਸੰਭਾਲਣ ਤੋਂ ਪਹਿਲਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਐਸਜੀਪੀਸੀ ਮੈਂਬਰ ਸੁਰਜੀਤ ਸਿੰਘ ਪਿੱਟੇਵਾਲ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ, ਨਰਿੰਦਰ ਸਿੰਘ, ਐਡੀਸ਼ਨਲ ਮੈਨੇਜਰ ਜਸਬੀਰ ਸਿੰਘ, ਜਤਿੰਦਰ ਸਿੰਘ, ਇੰਚਾਰਜ ਜਗਜੀਤ ਸਿੰਘ, ਤਲਵਿੰਦਰ ਸਿੰਘ, ਅਕਾਲੀ ਦਲ ਦਿਹਾਤੀ ਦੇ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ, ਮਨਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਮੈਂ ਬਾਬਾ ਦੀਪ ਸਿੰਘ ਜੀ ਦਾ ਕੋਟਨ ਕੋਟ ਸ਼ੁਕਰਾਨ ਕਰਦਾ। ਉਸ ਤੋਂ ਉਪਰੰਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦਾ ਅਤੇ ਹੋਰ ਮੇਰੇ ਜਿੰਨੇ ਵੀ ਮੈਨੇਜਰ ਸਾਹਿਬਾਨ ਨੇ, ਸ੍ਰੀ ਦਰਬਾਰ ਸਾਹਿਬ ਵਾਲੇ ਮੈਂਬਰ ਸਾਹਿਬਾਨ ਨੇ, ਸਾਰਿਆਂ ਦਾ ਸ਼ੁਕਰਾਨਾ। ਵਾਹਿਗੁਰੂ ਜੀ ਦਾ ਸਭ ਤੋਂ ਜ਼ਿਆਦਾ ਸ਼ੁਕਰਾਨਾ ਜੀ। ਜਿੰਨੇ ਸੰਗਤ ਨੂੰ ਆ ਰਹੀਆਂ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਜੀ। ਵਾਹਿਗੁਰੂ ਕਿਰਪਾ ਕਰੇ, ਤੁਹਾਡੇ ਵੀਰਾਂ ਦਾ ਸਾਰਿਆਂ ਦਾ ਸਹਿਯੋਗ ਚਾਹੀਦਾ। ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮੈਂ ਕੋਸ਼ਿਸ਼ ਕਰਾਂਗਾ ਸੰਗਤ ਵਾਸਤੇ ਜਿੰਨੀ ਵੀ ਸਹੂਲਤਾਂ ਪ੍ਰੋਵਾਈਡ ਕਰਾਈਆਂ ਜਾਣ ਜੀ। ਸਾਨੂੰ ਪ੍ਰਧਾਨ ਜੀ ਵੱਲੋਂ ਸਖਤ ਆਦੇਸ਼ ਹੈ ਜੀ ਇਸ ਚੀਜ਼ ਦਾ। ਵੇਖੋ ਜੀ, ਮੇਰਾ ਤਾਂ ਅਜੇ ਪਹਿਲਾ ਚੁਪਹਿਰਾ ਹੈ ਜੀ, ਪਰ ਪਰਸੋਂ ਐਤਵਾਰ। ਜਿਹੜੀਆਂ ਸਮੱਸਿਆਵਾਂ ਆਉਣਗੀਆਂ ਮੈਂ ਨੋਟ ਕਰਾਂਗਾ। ਨੋਟ ਕਰਨ ਤੋਂ ਅਗਲੇ ਨੈਕਸਟ ਚੁਪਹਿਰੇ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਦੂਰ ਕਰ ਦੇਵਾਂ ਜੀ। ਉਹਨਾਂ ਦੇ ਪਾਣੀ ਦੀ ਸਹੂਲਤ ਮੇਨ ਹੈ ਜੀ, ਗਰਮੀ ਦਾ ਮੌਸਮ ਹੈ, ਛਾਂ ਦੀ, ਠੰਡ ਦੀ, ਜਿੰਨੀਆਂ ਵੀ ਹੋਣਗੀਆਂ, ਵਾਹਿਗੁਰੂ ਕਿਰਪਾ ਕਰੇ, ਬਾਬਾ ਦੀਪ ਸਿੰਘ ਸਿਰ ਤੇ ਹੱਥ ਰੱਖੇ, ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗਾ ਜਿਨ੍ਹਾਂ ਦੂਰ ਕਰਨ ਦੀ।
ਉਹਨਾਂ ਦੀ ਵਧੀਆ ਚੋਣ ਆ ਇਹ, ਤੇ ਇੱਥੋਂ ਦਾ ਜਿਹੜਾ ਪ੍ਰਬੰਧ ਆ ਪਹਿਲਾਂ ਵੀ ਵਧੀਆ ਚੱਲ ਰਿਹਾ ਸੀਗਾ, ਉਹਨੂੰ ਹੋਰ ਅਸੀਂ ਕਿਸ ਤਰ੍ਹਾਂ ਅ, ਸੁਚਾਰੂ ਢੰਗ ਨਾਲ ਅ, ਚਲਾਉਣਾ, ਇਹਦੇ ਵਾਸਤੇ ਸਰਦਾਰ ਜਤਿੰਦਰਪਾਲ ਸਿੰਘ ਦੀ ਜਿਹੜੀ ਬਤੌਰ ਮੈਨੇਜਰ ਇੱਥੇ ਨਿਯੁਕਤ ਕੀਤੇ ਗਏ ਨੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ, ਉਹਨਾਂ ਦਾ ਧੰਨਵਾਦ ਤੇ ਅਰਦਾਸ ਬੇਨਤੀ ਕਰਦਾ ਅ, ਧੰਨ ਧੰਨ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸਰਦਾਰ ਜਤਿੰਦਰਪਾਲ ਦੇ ਸਿਰ ਤੇ ਸਿਰ ਤੇ ਹੱਥ ਰੱਖ ਕੇ ਆਪਣੀ ਇਹ ਸੇਵਾ ਲੈਣ।